Thank you, ਤੁਸੀਂ ਇੱਥੇ ਆਏ, welcome. ਤੇ ਕਿਹੜੀ ਕਲਾਸ ਦੇ ਬੱਚੇ ਨੇ? ਪਲੱਸ ਵਨ ਤੇ ਪਲੱਸ ਟੂ। ਇਹ ਤੁਹਾਨੂੰ ਪਤਾ ਲਾਈਫ ਦਾ ਪਲੱਸ ਵਨ ਤੇ ਪਲੱਸ ਟੂ ਇੱਕ ਬਹੁਤ ਵੱਡਾ ਟਰਨਿੰਗ ਪੁਆਇੰਟ ਹੁੰਦਾ ਹਨਾ। ਹੁਣ ਪਲੱਸ ਟੂ ਤੋਂ ਬਾਅਦ ਤੁਹਾਡੀ ਲਾਈਫ 'ਚ ਕਾਲਜ ਲਾਈਫ ਆਉਣੀ ਆ, ਮਤਲਬ ਲਾਈਫ ਦੇ ਵਿੱਚ ਬਹੁਤ ਵੱਡਾ ਚੇਂਜ ਆਉਣਾ ਹਨਾ। ਤੁਸੀਂ ਹੁਣ ਤਿੱਕਰ ਪੜ੍ਹਾਉਂਦਾ ਪੜ੍ਹਦੇ ਸੀਗੇ, ਤੁਹਾਨੂੰ ਟੀਚਰ ਪੜ੍ਹਾਉਂਦੇ ਸੀਗੇ, ਹੁਣ ਤੁਸੀਂ ਆਪ ਪੜ੍ਹਨਾ। ਪਲੱਸ ਟੂ ਤੋਂ ਬਾਅਦ ਤੁਹਾਨੂੰ ਕਿਸੇ ਨੇ ਕਹਿਣਾ ਨਹੀਂ। ਹੁਣ ਤੱਕ ਤਾਂ ਟੀਚਰ ਤੁਹਾਨੂੰ ਪਨਿਸ਼ਮੈਂਟ ਵੀ ਦਿੰਦੇ ਸੀ, ਤੁਹਾਨੂੰ ਹੋਮਵਰਕ ਕਰਨ ਲਈ ਵੀ ਕਹਿੰਦੇ ਸੀ, ਚੈੱਕ ਵੀ ਕਰਦੇ ਸੀ। ਇਸ ਤੋਂ ਅੱਗੇ ਤੁਸੀਂ ਖੁਦ ਸਟੱਡੀ ਕਰਨੀ ਹੈ ਹਨਾ, ਸੈਲਫ ਸਟੱਡੀ ਹੋ ਜਾਂਦੀ ਹੈ। ਹਾਲਾਂਕਿ ਮੈਂ ਗਿਆ ਨਹੀਂ ਪਲੱਸ ਟੂ 'ਚ, ਮੈਂ ਤਾਂ ਦਸ ਹੀ ਪੜ੍ਹਿਆ, ਪਰ ਮੈਂ ਦੇਖਿਆ। ਤੇ ਦੂਸਰਾ ਪੁੱਤ, ਅੱਜ ਤੁਸੀਂ ਇੱਥੇ ਆਏ ਹੋ ਸਾਡੇ ਸੁਪਨਿਆਂ ਦੇ ਘਰ। ਪਿੱਛੇ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਨਾ ਲੱਗੀਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ। ਅੰਦਰ ਤੁਸੀਂ ਇਹਨਾਂ ਸਾਰੇ ਮੈਂਬਰਾਂ ਨੂੰ ਵੀ ਮਿਲੋਗੇ। ਅੱਜ ਇੱਕ ਚੀਜ਼ ਸਿੱਖ ਕੇ ਜਾਣੀ ਹੈ, ਨਾਲ ਲੈ ਕੇ ਜਾਣੀ ਹੈ ਇੱਥੋਂ। ਅੱਜ ਤੁਸੀਂ ਜਿਹੜੇ ਘਰ 'ਚ ਆਏ ਹੋ ਨਾ, ਤੁਸੀਂ ਸਾਇੰਸ ਸਿਟੀ ਗਏ ਹੋਵੋਗੇ, ਟੀਚਰ ਤੁਹਾਡੇ ਮਿਊਜ਼ੀਅਮ ਲੈ ਕੇ ਗਏ ਹੋਣਗੇ ਤੁਹਾਨੂੰ। ਬਹੁਤ ਵਾਰੀ ਤੁਸੀਂ ਕਿਸੇ ਲਾਇਬ੍ਰੇਰੀ 'ਚ ਗਏ ਹੋਵੋਗੇ। ਅੱਜ ਜਿਹੜੇ ਘਰ 'ਚ ਤੁਸੀਂ ਆਏ ਹੋ, ਇੱਥੇ ਪ੍ਰੈਕਟੀਕਲ ਦੇ ਵਿੱਚ ਤੁਸੀਂ ਚੀਜ਼ਾਂ ਨੂੰ ਮਹਿਸੂਸ ਕਰਨਾ। ਜਿਵੇਂ ਆ ਭੈਣ ਪਿੱਛੇ ਇੱਕ ਤੁਸੀਂ ਦੇਖੋ, ਆ ਲੜਕੀ ਆ ਜਿਹੜੀ, ਇਹਦਾ ਨਾਂ ਗਗਨ ਆ। ਇਹ ਸੰਗਲ ਨਾਲ ਬੰਨੀ ਸੀ ਬਾਰਾਂ ਸਾਲ ਤੋਂ ਘਰ 'ਚ। ਇਹਦੇ ਫਾਦਰ ਦੀ ਡੈਥ ਹੋ ਗਈ, ਉਹ ਬਹੁਤ ਜ਼ਿਆਦਾ ਇਹਦੀ ਕੇਅਰ ਕਰਦੇ ਸੀ। ਉਸ ਤੋਂ ਬਾਅਦ ਇਹਦੇ ਬ੍ਰਦਰ ਨੇ, ਸਿਸਟਰ ਨੇ ਇਹਨੂੰ ਸੰਗਲ ਨਾਲ ਬੰਨ੍ਹਤਾ। ਹੁਣ ਲੈ ਕੇ ਆਏ ਹਾਂ ਅਸੀਂ ਅੰਦਰ, ਬਹੁਤ ਠੀਕ ਰਹਿੰਦੀ ਆ, ਕੋਈ ਬੰਨਣ ਦੀ ਲੋੜ ਨਹੀਂ। ਪਰ ਘਰਾਂ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਲੋਕ ਕਿਉਂ ਬੰਨ੍ਹਦੇ ਨੇ? ਇਸ ਤਰ੍ਹਾਂ ਦੇ ਲੋਕ ਤੁਹਾਡੇ ਆਸ-ਪਾਸ ਵੀ ਹੁੰਦੇ ਆ, ਆਪਣੇ ਰਿਸ਼ਤੇਦਾਰੀ 'ਚ, ਮਹੱਲੇ 'ਚ, ਪਿੰਡ 'ਚ, ਹਨਾ। ਪਰ ਆਪਾਂ ਇਗਨੋਰ ਕਰ ਦਿੰਦੇ ਆ, ਆਪਾਂ ਧਿਆਨ ਦੇ ਦਿੰਦੇ ਨਹੀਂ, ਆਪਾਂ ਸੋਚਦੇ ਆ ਵੀ ਇਹ ਤਾਂ ਉਹਨਾਂ ਦੀ ਪ੍ਰੋਬਲਮ ਆ, ਸਾਡੀ ਨਹੀਂ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਪੈਣਾ। ਜਿਵੇਂ ਹੁਣ ਤੁਹਾਡੀ ਲਾਈਫ ਆ ਜਿਹੜੀ ਸੈਲਫ ਸਟੱਡੀ ਤੇ ਆਉਣ ਲੱਗੀ ਆ, ਤਾਂ ਤੁਸੀਂ ਸੈਲਫ ਡਿਸੀਜਨ ਵੀ ਲੈਣੇ ਅੱਗੋਂ। ਤੁਸੀਂ ਆਉਣ ਵਾਲੀ ਜ਼ਿੰਦਗੀ 'ਚ ਚੰਗੇ, ਕਿਸੇ ਨੇ ਬਿਜ਼ਨਸ ਕਰਨਾ, ਕਿਸੇ ਨੇ ਜੌਬ ਕਰਨੀ ਆ, ਕੋਈ ਚੰਗੇ ਆਫੀਸਰ ਬਣਨਾ ਕਿਸੇ ਨੇ, ਕਿਸੇ ਨੇ ਕੋਈ ਪੋਲੀਟੀਕਲੀ ਆਪਣੀ ਉਸ ਲਾਈਨ ਨੂੰ ਚੁਣਨਾ, ਯਾਨੀ ਕਿ ਆਪਣੀ ਆਪਣੀ ਲਾਈਨ 'ਚ ਇਮਾਨਦਾਰੀ ਦੇ ਨਾਲ ਇੱਕ ਫਰਜ਼ ਜ਼ਰੂਰ ਨਿਭਾਉਣਾ, ਜਿਹੜਾ ਕਿ ਇਨਸਾਨੀਅਤ ਦਾ ਫਰਜ਼। ਅੱਜ ਜੇ ਇਦਾਂ ਦੇ ਹਾਲਾਤ ਬਣੇ ਨੇ ਨਾ, ਇਸ ਤਰ੍ਹਾਂ ਦੇ ਲੋਕ, ਆਹ ਲੜਕੀ ਜਿਹੜੀ ਉੱਪਰ ਭੈਣ ਬੈਠੀ ਆ, ਇਹ ਨਵ ਅੰਦਰ ਤੁਹਾਨੂੰ ਮਿਲੂਗੀ, ਨਵਨੀਤ ਭੈਣ ਆ, ਇਹ ਨਰਸ ਆ। ਮੰਨ ਲਓ ਸਟੱਡੀ ਕੀਤੀ ਹੋਈ ਹੈ ਨੇ ਬੀਐਸਸੀ ਨਰਸਿੰਗ ਦੀ, ਚੰਡੀਗੜ੍ਹ ਤੋਂ ਲੈ ਕੇ ਮੋਹਾਲੀ ਤੋਂ ਛੇ ਸਾਲਾਂ ਤੋਂ ਇਸੇ ਤਰ੍ਹਾਂ ਸੜਕਾਂ ਤੇ ਘੁੰਮਦੀ ਸੀ ਇਹ। ਇਹਦੇ ਕੱਪੜਿਆਂ ਦੇ ਵਿੱਚ ਹੀ ਕਰੀਬ ਸੱਤ ਅੱਠ ਕਿਲੋ ਸਮਾਨ ਭਰਿਆ ਹੋਇਆ ਸੀ ਗੰਦਾ, ਕੱਪੜਿਆਂ ਦੇ ਅੰਦਰ, ਜੇਬਾਂ 'ਚ, ਪਾਕਟਾਂ 'ਚ, ਸਾਰੇ ਪਾਸੇ।
ਤੇ ਆਪਣੀ ਕੋਠੀ ਸੀ ਜਿਹੜੀ ਤਿੰਨ ਮੰਜ਼ਲੀ ਕੋਠੀ ਦੇ ਵਿੱਚ ਇਹ ਰਹਿੰਦੀ ਸੀ, ਉਹਦੇ ਵਿੱਚ ਇਹਨੇ ਪੂਰੀਆਂ ਤਿੰਨ ਮੰਜ਼ਲਾਂ ਕੂੜੇ ਨਾਲ ਭਰੀਆਂ ਸੀ ਛੇ ਸਾਲਾਂ ਤੋਂ। ਸੜਕਾਂ ਤੋਂ ਚੱਕ ਚੱਕ ਕੇ ਕੂੜਾ ਲਿਆਉਂਦੀ ਸੀ, ਘਰੇ ਰੱਖਦੀ ਸੀ, ਘਰ ਦਾ ਜਿਹੜਾ ਚੱਕ ਚੱਕ ਕੇ ਸਮਾਨ ਬਾਹਰ ਸਿੱਟ ਆਉਂਦੀ ਸੀ। ਮੈਂਟਲੀ ਸਿੱਕ ਹੋ ਗਈ ਸੀ। ਇਹਦੀ ਤਿੰਨ ਸਾਲ ਦੀ ਬੇਟੀ ਸੀ ਜਿਹਦੇ ਨਾਲ ਇਹ ਕੁੱਟਮਾਰ ਕਰਦੀ ਸੀ, ਡਿਪਰੈਸ਼ਨ ਚਲੇ ਗਈ। ਇਹਦੀ ਮੰਮੀ ਸੀ ਇਹਦੀ, ਉਹ ਕੁੱਟਮਾਰ ਉਹਦੇ ਨਾਲ ਕੁੱਟਮਾਰ ਕਰਦੀ ਸੀ। ਇਹਦੀ ਮੰਮੀ ਨੇ ਆਪਣੀ ਛੋਟੀ ਦੋਹਤੀ ਨੂੰ, ਇਹਦੀ ਬੇਟੀ ਨੂੰ ਨਾਲ ਲੈ ਕੇ ਅਲੱਗ ਰਹਿਣਾ ਸ਼ੁਰੂ ਕਰਤਾ ਚੋਰੀ ਕਿਤੇ ਹੋਰ, ਵੀ ਇਹਨੂੰ ਪਤਾ ਨਾ ਲੱਗੇ। ਛੇ ਸਾਲ ਉਹ ਉੱਥੇ ਰਹੇ, ਇਹ ਇੱਥੇ ਇਕੱਲੀ ਕੋਠੀ 'ਚ ਰਹੀ। ਪੈਸੇ ਇਹਦੀ ਮੰਮੀ ਹਰ ਮਹੀਨੇ ਆਸ-ਪਾਸ ਦੇ ਦੁਕਾਨਦਾਰਾਂ ਨੂੰ ਦੇ ਜਾਂਦੀ ਵੀ ਜੇ ਕੁਝ ਖਾਣਾ ਇਹਨੂੰ ਦੇ ਦਿਓ, ਪਰ ਇਹ ਡਸਟਬਿਨ 'ਚੋਂ ਕੂੜਾ ਕੱਢ ਕੇ ਖਾਂਦੀ ਸੀ ਲੋਕਾਂ ਦੇ ਘਰਾਂ 'ਚ। ਇੰਨੀ ਐਜੂਕੇਟਡ ਪਰਸਨ, ਸਾਈਪ੍ਰੈਸ ਤੋਂ ਪੜ੍ਹ ਕੇ ਆਈ ਸੀ ਇਹ, ਆਊਟ ਆਫ ਇੰਡੀਆ, ਮਤਲਬ ਫੋਰਨ 'ਚ, ਆਪਣੇ ਯੂਰਪ 'ਚ ਰਹਿ ਕੇ ਆਈ ਸੀ। ਬਹੁਤ ਵਧੀਆ ਜੌਬ ਕਰਦੀ ਸੀ ਕਿਸੇ ਟਾਈਮ, ਪਰ ਡਿਪਰੈਸ਼ਨ ਇਹਦਾ ਕੀ ਹੋਇਆ, ਇਹਨੇ ਲਵ ਮੈਰਿਜ ਕਰਾਈ, ਮੈਰਿਜ ਹੋ ਗਈ। ਉਹ ਜਿਹੜਾ ਬੰਦੇ ਨਾਲ ਵਿਆਹ ਹੋਇਆ ਉਹ ਨਸ਼ੇੜੀ ਸੀ, ਉਹ ਨਸ਼ੇ ਕਰਦਾ ਸੀ। ਉਹਨੇ ਇਹਨੂੰ ਖਾਣਾ ਸ਼ੁਰੂ ਕਰਤਾ। ਇਹਨੂੰ ਇਹਦੇ ਸੁਪਨਾ ਸੀਗਾ ਵੀ ਅਸੀਂ ਇੱਦਾਂ ਆਪਣਾ ਘਰ ਬਣਾਵਾਂਗੇ, ਮੈਂ ਮੰਮੀ ਪਾਪਾ ਤੇ ਡਿਪੈਂਡੈਂਟ ਨਹੀਂ ਰਹਿਣਾ, ਵੀ ਮੈਂ ਮੇਰੇ ਇੱਦਾਂ ਬੱਚੇ ਪੜ੍ਹਾਉਂਗੀ, ਮੈਂ ਇੱਦਾਂ ਬਹੁਤ, ਉਹ ਸਾਰੇ ਇਹਦੇ ਜਿਹੜੇ ਸੁਪਨੇ ਸੀ ਉਹ ਟੁੱਟ ਗਏ। ਉਹ ਬੰਦੇ ਨੇ ਇਹਦੇ ਗਹਿਣੇ ਵੀ ਵੇਚਤੇ। ਉਸ ਦੌਰਾਨ ਇਹਦੇ ਬ੍ਰਦਰ ਦੀ ਡੈਥ ਹੋ ਗਈ, ਤਾਂ ਇਹ ਘਰ ਵੀ ਇਹਦਾ ਇਕੱਲੀ ਦਾ ਰਹਿ ਗਿਆ। ਇੱਕੋ ਹੀ ਭਰਾ ਸੀ, ਇੱਕ ਭੈਣ ਸੀ, ਸਾਰੀ ਪ੍ਰਾਪਰਟੀ ਇਹਨੂੰ ਆ ਗਈ। ਤਾਂ ਉਹਨੇ ਹੋਰ ਮੌਕਾ ਸਾਂਭਿਆ, ਉਹਨੂੰ ਐਂ ਲੱਗਿਆ ਵੀ ਹੁਣ ਮੈਂ ਹੀ ਮਾਲਕ ਹਾਂ ਸਾਰੇ ਕਾਹੇ ਦਾ। ਉਹਨੇ ਘਰੋਂ ਕਾਰ ਚੱਕ ਕੇ ਵੀ ਵੇਚਤੀ, ਹੋਰ ਸਮਾਨ, ਮੰਮੀ ਦੇ ਗਹਿਣੇ ਵੀ ਵੇਚਤੇ। ਤਾਂ ਮਤਲਬ ਇਹ ਡਿਪਰੈਸ਼ਨ ਚਲੇ ਗਈ ਜਦ ਤੱਕ ਇਹਦੇ ਬੇਟੀ ਹੋ ਚੁੱਕੀ ਸੀ। ਫਿਰ ਇਹਨੇ ਬੇਟੀ ਨੂੰ ਮਾਰਨਾ ਸ਼ੁਰੂ ਕਰਤਾ। ਇਹਨੂੰ ਤਾਂ ਪਤਾ ਹੀ ਨਹੀਂ ਸੀ, ਸੈਂਸ ਹੀ ਨਹੀਂ ਹੈਗੀ ਸੀ ਇਹਦੀ ਵੀ ਬੇਟੀ ਨੂੰ ਮੈਂ ਨਹੀਂ ਮਾਰਨਾ, ਹਨਾ। ਤਾਂ ਫਿਰ ਪੁਲਿਸ ਕੇਸ ਹੋਇਆ ਦੋ ਵਾਰ, ਤਾਂ ਫਿਰ ਇਹਦੀ ਮਦਰ ਅਲੱਗ ਰਹਿਣ ਲੱਗ ਗਈ। ਛੇ ਸਾਲਾਂ ਬਾਅਦ ਇਹਦੇ ਸਾਹਮਣੇ ਘਰ ਦੇ ਇੱਕ ਲੇਡੀ ਸੀ ਜਿਹੜੀ, ਉਹ ਇਹਦੇ ਨਾਲ ਪੜ੍ਹਦੀ ਰਹੀ ਕਿਸੇ ਟਾਈਮ। ਉਹ ਆਪਣੇ ਪੇਕੇ ਪਿੰਡ ਆਈ ਤਾਂ ਉਹਨੇ ਇਹਦੀ ਹਾਲਤ ਦੇਖੀ, ਤਾਂ ਉਹ ਸਾਡੇ ਨਾਲ ਜੁੜੇ ਸੀ, ਵੀਡੀਓ ਦੇਖਦੇ ਸੀ ਸਾਡੀਆਂ। ਉਹਨਾਂ ਨੇ ਸਾਨੂੰ ਕਾਲ ਕੀਤੀ, ਤਾਂ ਫਿਰ ਅਸੀਂ ਇਹਨਾਂ ਨੂੰ ਜਾ ਕੇ ਉੱਥੋਂ ਰੈਸਕਿਊ ਕਰਕੇ ਲੈ ਕੇ ਆਏ। ਇਹ ਭੈਣ ਸਾਡੇ ਕੋਲੇ ਵੀਹ ਸੌ ਇੱਕੀ ਚ ਆਈ ਸੀ, ਹੁਣ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਇਹਨੂੰ ਸਾਡੇ ਕੋਲ ਆਈ ਨੂੰ। ਸਾਡੇ ਨਾਲ ਅੰਦਰ ਐਜ ਏ ਨਰਸ ਸੇਵਾ ਕਰਦੀ ਆ। ਇਹਦੀ ਬੇਟੀ ਪੰਚਕੂਲੇ ਹੋਸਟਲ 'ਚ ਪੜ੍ਹਦੀ ਆ ਤੇ ਇਹਦੀ ਮੇ- ਬੇਟੀ ਨੂੰ ਵੀ ਮਿਲਾਉਂਦੇ ਆ ਇਹਨੂੰ ਟਾਈਮ ਟੂ ਟਾਈਮ, ਛੁੱਟੀਆਂ 'ਚ ਆਉਂਦੀ ਆ ਇੱਥੇ, ਇਹਦੇ ਕੋਲ ਰਹਿੰਦੀ ਆ। ਇਹਦੀ ਮਦਰ ਵੀ ਆਉਣ ਲੱਗ ਗਈ ਆ। ਉਹਦੇ ਕੋਲੇ ਵੀ ਕੋਈ ਨਹੀਂ, ਮਾਂ ਦੇ ਕੋਲੇ ਤਾਂ ਵਿਚਾਰੀ ਕੋਲੇ ਇਹੀ ਆ ਇੱਕ ਨਾ, ਜਾਂ ਇਹਦੀ ਉਹ ਬੇਟੀ ਅੱਗੋਂ। ਬੇਟੀ ਹਜੇ ਇਹਦੀ ਮੰਨ ਲਓ ਉਦੋਂ ਤਿੰਨ ਸਾਲ ਦੀ ਸੀਗੀ, ਹੁਣ ਉਹ ਨੌਂ ਸਾਲ ਦੀ ਹੈ, ਦਸ ਸਾਲ ਦੀ, ਛੇਵੀਂ ਸੱਤਵੀਂ ਕਲਾਸ 'ਚ ਪੜ੍ਹਦੀ ਆ ਉਹ। ਤਾਂ ਇਸ ਤਰ੍ਹਾਂ ਦੇ ਪ੍ਰੈਕਟੀਕਲ 'ਚ ਤੁਸੀਂ ਅੱਜ ਲੋਕਾਂ ਨੂੰ ਦੇਖਣ ਆਏ ਹੋ ਜਾਂ ਮਿਲਣ ਆਏ ਹੋ, ਮਹਿਸੂਸ ਕਰਿਓ, ਹੋ ਸਕਦਾ ਤੁਹਾਡੇ ਨੇੜੇ ਤੇੜੇ ਇਸ ਤਰ੍ਹਾਂ ਦਾ ਕੋਈ ਮੈਂਬਰ ਰਹਿੰਦਾ ਹੋਵੇ, ਤੁਸੀਂ ਉਹਨਾਂ ਦੀ ਹੈਲਪ ਕਰਨੀ ਹੈ, ਕੋਸ਼ਿਸ਼ ਕਰਨੀ ਆ ਡਾਇਰੈਕਟ ਆਪਣੇ ਹੱਥ ਨਾਲ। ਕੋਈ ਐਨ ਜੀ ਓ ਨਹੀਂ, ਕੋਈ ਸੰਸਥਾ ਨਹੀਂ, ਤੁਸੀਂ ਖੁਦ ਐਨ ਜੀ ਓ ਬਣੋ ਆਪ। ਹਰ ਇੱਕ ਬੰਦਾ ਐਨ ਜੀ ਓ ਆ। ਇਹ ਜਿਹੜੀ ਸਾਡੀ ਇਹ ਐਡੀ ਵੱਡੀ ਸੰਸਥਾ ਬਣੀ ਆ, ਇਹ ਇੱਕ ਸਾਡੇ ਸਾਰਿਆਂ ਦੇ ਜਾਂ ਸਾਡੇ ਵੀ ਸਹੀ ਤਰੀਕੇ ਨਾਲ ਅਸੀਂ ਕੰਮ ਨਹੀਂ ਕੀਤਾ, ਉਹਦੇ ਕਾਰਨ ਬਣੀ ਹੈ। ਜੇ ਹਰ ਬੰਦਾ ਆਪਣੀ ਡਿਊਟੀ ਸਹੀ ਨਿਭਾਵੇ ਤਾਂ ਐਨਜੀਓ ਦੀ ਲੋੜ ਹੀ ਨਹੀਂ। ਇਸ ਤੋਂ ਪਹਿਲਾਂ ਪੰਜਾਬ 'ਚ ਐਨਜੀਓ ਕਿਹੜੇ ਸੀਗੇ? ਪੰਜਾਬ 'ਚ ਕੋਈ ਲਵਾਰਸ ਵੀ ਨਹੀਂ ਸੀ ਹੁੰਦਾ। ਪਰ ਹੁਣ ਕਿਉਂ ਇਦਾਂ ਹੋ ਰਹੇ ਨੇ? ਕਿਉਂਕਿ ਅਸੀਂ ਕਿਤੇ ਨਾ ਕਿਤੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਨਿਭਾਈ, ਤਾਂ ਜਿਹਦੇ ਕਰਕੇ ਤੁਹਾਡੀ ਜਨਰੇਸ਼ਨ ਹੈ ਜਿਹੜੀ, ਜੇ ਉਹ ਸਾਨੂੰ ਦੇਖ ਕੇ ਸਿੱਖਿਆ ਲਵੇ, ਸਾਡੀ ਕੀਤੀ ਹੋਈ ਗਲਤੀ ਨੂੰ ਤੁਸੀਂ ਨਾ ਕਰੋ, ਤਾਂ ਫਿਰ ਅਗਲੀ ਜਨਰੇਸ਼ਨ ਹੈ ਜਿਹੜੀ ਉਹ ਇਦਾਂ ਦੀ ਨਹੀਂ ਹੋਊਗੀ।
ਬੇਟਾ, ਪ੍ਰੋਮਿਸ ਕਰੋ ਸਾਰੇ ਬੱਚੇ। ਪ੍ਰੋਮਿਸ ਕਰਦੇ ਹੋ ਨਾ ਆਪਣੀ ਲਾਈਫ ਦੇ ਵਿੱਚ ਹੁਣ ਵੀ ਆਪਣੇ ਪੇਰੈਂਟਸ ਦੇ ਨਾਲ, ਆਫਟਰ ਮੈਰਿਜ ਇਨ-ਲਾਜ਼ ਦੇ ਨਾਲ ਕਿੱਦਾਂ ਬਿਹੇਵ ਕਰਨਾ ਹੈ ਕਿ ਉਹ ਕੋਈ ਵੀ ਮੈਂਟਲੀ ਜਾਂ ਫਿਜ਼ੀਕਲੀ ਪ੍ਰੋਬਲਮ ਵਿੱਚ ਜਾਣ ਹੀ ਨਾ, ਠੀਕ ਹੈ? All of you promise? Yes ma'am. ਠੀਕ ਹੈ, ਸਰ ਨਾਲ ਪ੍ਰੋਮਿਸ ਕੀਤਾ ਹੈ। ਤੇ ਜਦੋਂ ਵੀ ਤੁਹਾਨੂੰ ਥੋੜਾ ਵੀ ਲੱਗੇ ਕਿ ਤੁਹਾਡੇ ਕੋਲ ਹੋਮਲੀ ਬਜਟ ਤੋਂ ਜ਼ਿਆਦਾ ਪੈਸੇ ਨੇ, ਤੇ ਇੱਥੇ ਆ ਕੇ ਆਪਾਂ ਸੇਵਾ ਵੀ ਕਰਨੀ ਹੈ, ਠੀਕ ਹੈ? ਆਸ-ਪਾਸ ਤਾਂ ਕਰਨੀ ਕਰਨੀ ਹੈ। ਸਾਡੇ ਬੱਚੇ ਥੋੜਾ ਜਿਹਾ ਫਰੂਟ ਲੈ ਕੇ ਆਏ ਸੀ।
ਜੀ, thank you.
ਅਸੀਂ ਅੱਜ ਸਿਰਫ ਵਿਜ਼ਿਟ ਕਰਨ ਆਏ ਹਾਂ, ਇਹਨਾਂ ਨੂੰ ਦਿਖਾਉਣ ਆਏ ਹਾਂ ਕਿ ਵੀ ਬੱਚੇ ਦੇਖੋ ਕਿੱਦਾਂ ਗੁਰਪ੍ਰੀਤ ਵੀਰ ਜੀ ਕਿੰਨਾ ਕੁਝ ਕਰ ਰਹੇ ਹੈ।
ਸ਼ੁਕਰੀਆ।
We have also to inculcate all these qualities in us, ਠੀਕ ਹੈ?
ਬੇਟਾ, ਉਹ ਚੱਕਿਓ ਬੈਨਰ, ਚੱਕ ਲਓ ਦੋ ਜਾਣੇ।
ਆਹ ਬੇਟਾ, ਸਕੂਲ ਦਾ ਬੈਨਰ ਹੈ, ਇੱਥੇ ਇਹਨਾਂ ਨੂੰ ਪਿੱਛੇ ਪਕੜਾ ਦਿਓ ਨਾਲ ਸਰ ਦੇ ਇੱਧਰ।
ਇਸ ਤਰ੍ਹਾਂ ਮੈਂ ਬੇਟਾ, ਜਿੱਦਾਂ ਹਨਾ ਟੀਚਰ ਨੇ ਤੁਹਾਡੇ ਤੋਂ ਪ੍ਰੋਮਿਸ ਲਿਆ, ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਖਿਆਲ ਕਰਨਾ ਬਸ, ਤੁਹਾਡੇ ਆਸ-ਪਾਸ ਹੀ ਹੋ ਰਹੀਆਂ ਹੁੰਦੀਆਂ, ਉਹਨਾਂ ਦਾ ਧਿਆਨ ਰੱਖਣਾ। ਕਿਸੇ ਨੂੰ ਸ਼ੂਅ ਦੇ ਤੇ, ਕਿਸੇ ਨੂੰ ਆਪਣੀ ਪੁਰਾਣੀ ਜੈਕਟ ਦੇ ਕੇ, ਕਿਸੇ ਨੂੰ ਆਪਾਂ ਕੋਈ ਆਪਣੀ ਰੋਟੀ ਖਾਂਦੇ ਆ ਉਹਦੇ ਵਿੱਚੋਂ ਕੋਈ ਰੋ- ਖਾਣਾ ਦੇ ਕੇ, ਕਿਸੇ ਵੀ ਤਰ੍ਹਾਂ ਬੁੱਕਸ ਦੇ ਕੇ ਪੁਰਾਣੀਆਂ, ਇਦਾਂ ਤਰ੍ਹਾਂ ਤੁਸੀਂ ਬਹੁਤ ਸਾਰੇ ਲੋਕਾਂ ਦੀ ਹੈਲਪ ਕਰ ਸਕਦੇ ਹੋ। ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਜੇ ਆਪਾਂ ਕੀ ਸੋਚਦੇ ਹਾਂ ਵੀ ਮੇਰੀ ਇਕੱਲੀ ਦੇ ਨਾਲ ਕੀ ਫਰਕ ਪੈਣਾ, ਨਹੀਂ, ਫਰਕ ਪਵੇਗਾ ਪੁੱਤ ਇੱਕ ਦਿਨ। ਜਿੱਦਣ ਅਸੀਂ ਸੇਵਾ ਸਾਡੇ ਸ਼ੁਰੂ ਹੋਈ ਸੀ, ਢਾਬੇ ਤੇ ਸੀ ਅਸੀਂ, ਸਾਡੇ ਢਾਬੇ ਤੇ ਆ ਕੇ ਇੱਕ ਬੰਦਾ ਡਿੱਗ ਪਿਆ, ਪੈਰਾਲਾਈਜ਼ ਸੀ। ਅਸੀਂ ਉਹਨੂੰ ਚੱਕ ਕੇ ਨਮਾ ਕੇ ਉਹਦੀਆਂ ਫੋਟੋਆਂ ਪਾਤੀਆਂ ਫੇਸਬੁੱਕ ਤੇ ਚਾਰ, ਉਹਦਾ ਘਰ ਲੱਭ ਗਿਆ, ਉਹਦਾ ਬ੍ਰਦਰ ਆਇਆ, ਉਹ ਦੇਖ ਕੇ ਚਲਾ ਗਿਆ, ਲੈ ਕੇ ਨਹੀਂ ਗਿਆ ਉਹਨੂੰ। ਜੇ ਉਹ ਲੈ ਜਾਂਦਾ ਸ਼ਾਇਦ ਅਸੀਂ ਤਾਂ ਅੱਜ ਇੱਥੇ ਨਾ ਹੁੰਦੇ। ਅਸੀਂ ਉਹਨੂੰ ਰੋਟੀ ਪਾਣੀ ਦਿੱਤੀ, ਉਹ ਤਕੜਾ ਹੋ ਗਿਆ, ਤੁਰਨ ਫਿਰਨ ਲੱਗ ਗਿਆ ਉੱਥੋਂ। ਨਹੀਂ ਤਾਂ ਅਸੀਂ ਵੀ ਸਟੈਪ ਬੈਕ ਕਰ ਲੈਂਦੇ ਵੀ ਕੀ ਲੈਣਾ ਆਪਾਂ ਨੂੰ, ਕੀ ਲੋੜ ਆ। ਤਾਂ ਸਾਡੇ ਨਾਲ ਦੇ ਹਾਲਾਂਕਿ ਕਹਿੰਦੇ ਸੀ ਕਈ ਦੋਸਤ ਮੇਰੇ ਵੀ ਇਹ ਕੀ ਕਰੀ ਜਾਂਦਾ ਤੂੰ, ਪਰ ਸਟੈਪ ਬਾय ਸਟੈਪ ਅੱਜ ਅਸੀਂ ਇੱਥੇ ਤੱਕ ਪਹੁੰਚ ਗਏ। ਅੱਜ ਸਰਗੋਧਾ ਖਾਲਸਾ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਸਾਰੇ ਬੱਚਿਆਂ ਨੂੰ ਅਸੀਂ ਇੱਥੇ ਆਏ ਹਾਂ ਨੂੰ ਜੀ ਆਇਆਂ ਕਹਿੰਦੇ ਹਾਂ, welcome ਕਰਦੇ ਹਾਂ, ਤੇ ਅਸੀਂ ਉਮੀਦ ਕਰਦੇ ਹਾਂ ਜਿਹੜਾ ਪ੍ਰੋਮਿਸ ਤੁਸੀਂ ਹੁਣੇ ਹੀ ਕੀਤਾ ਉਹਨੂੰ ਤੁਸੀਂ ਆਪਣੇ ਦਿਲ ਤੋਂ ਨਿਭਾਓਗੇ। ਟੀਚਰਸ ਨੇ ਤੁਹਾਨੂੰ ਇੱਥੇ ਲੈ ਕੇ ਆਂਦਾ, ਉਹਨਾਂ ਦਾ ਬਹੁਤ ਸ਼ੁਕਰੀਆ, thank you ਤੇ ਬਹੁਤ ਬਹੁਤ ਸ਼ੁਕਰੀਆ। ਬੱਚੇ ਫਰੂਟ ਲੈ ਕੇ ਆਏ ਨੇ, ਬਹੁਤ ਸਾਰੀਆਂ ਦਿਲਾਂ ਦੀਆਂ ਭਾਵਨਾਵਾਂ ਲੈ ਕੇ ਆਏ ਨੇ, ਤੇ ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਸਾਡੀਆਂ ਬੱਚੀਆਂ ਨੂੰ। ਤੇ thank you for staff, thank you very much. Waheguru ji ਕਾ ਖਾਲਸਾ।
ਵਾਹਿਗੁਰੂ ਜੀ ਫਤਿਹ।